ਸਰਪੰਚਾਂ ਨੂੰ ਮਿਲੂਗੀ ਪੰਤਾਲੀ ਹਜ਼ਾਰ ਰੁਪਏ ਮਹੀਨਾ ਤਨਖਾਹ। ਸਰਪੰਚਾਂ ਦੇ ਨਾਲ ਨਾਲ ਮਿਲੂਗੀ ਪੰਚਾਂ ਨੂੰ ਚਾਲੀ ਪੰਤਾਲੀ ਹਜ਼ਾਰ ਰੁਪਏ ਮਹੀਨਾ ਤਨਖਾਹ। ਕੀ ਹੁਣ ਸਰਪੰਚਾਂ ਦੇ ਰੁਤਬੇ ਵੀ ਵੱਡੇ ਹੋਣਗੇ, ਪੰਚਾਂ ਦੇ ਰੁਤਬੇ ਵੀ ਵੱਡੇ ਹੋਣਗੇ? ਜਿਵੇਂ ਸਰਕਾਰਾਂ ਦੇ ਵਿੱਚ ਐਮ ਐਲ ਏ ਹੁੰਦੇ ਨੇ, ਐਮ ਪੀ ਹੁੰਦੇ ਨੇ, ਜਿਹੜੇ ਸ਼ਾਹੀ ਠਾਠ ਬਾਠ ਉਹਨਾਂ ਦੇ ਹੁੰਦੇ ਨੇ ਐਮ ਐਲ ਏ, ਐਮਪੀਆਂ, ਮੰਤਰੀਆਂ, ਲੀਡਰਾਂ ਦੇ, ਕੀ ਉਹੀ ਠਾਠ ਬਾਠ ਹੁਣ ਪਿੰਡਾਂ ਦੇ ਸਰਪੰਚਾਂ ਦੇ ਵੀ ਹੋਣਗੇ? ਕੀ ਪਿੰਡਾਂ ਦੇ ਪੰਚ ਵੀ ਹੁਣ ਚਿੱਟੇ ਕੁੜਤੇ ਪਜਾਮੇ ਪਾ ਕੇ ਟੌਰ ਨਾਲ ਗੱਡੀਆਂ ਦੇ ਵਿੱਚ ਘੁੰਮਿਆ ਕਰਨਗੇ? ਕੀ ਹੁਣ ਜਿਹੜੀ ਚੜ੍ਹਾਈ ਹੈ ਐਮ ਐਲ ਏ ਵਾਂਗ, ਜਿਵੇਂ ਹਲਕੇ ਦਾ ਇੱਕ ਐਮ ਐਲ ਏ ਹੁੰਦਾ, ਕੀ ਉੱਦਾਂ ਦੀ ਚੜ੍ਹਾਈ ਹੁਣ ਪਿੰਡਾਂ ਦੇ ਸਰਪੰਚਾਂ ਦੀ ਵੀ ਹੋਊਗੀ? ਇਹ ਗੱਲਾਂ ਮੈਂ ਕਿਉਂ ਕਰ ਰਿਹਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਪੰਗੂ ਤੇ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਪੰਜਾਬੀ ਵਿਊਅਰਸ਼ਿਪ। ਦੋਸਤੋ, ਪੰਜਾਬੀ ਵਿਊਅਰਸ਼ਿਪ ਚੈਨਲ, ਇਸ ਚੈਨਲ ਦੇ ਉੱਪਰ ਗੱਲ ਹੁੰਦੀ ਹੈ ਪੰਜਾਬ ਦੇ ਪਿੰਡਾਂ ਦੀ। ਇਸ ਚੈਨਲ ਦੇ ਉੱਪਰ ਗੱਲ ਹੁੰਦੀ ਹੈ ਸਰਪੰਚਾਂ ਦੀ, ਪੰਚਾਇਤਾਂ ਦੀ, ਪੰਚਾਂ ਦੀ, ਨੰਬਰਦਾਰਾਂ ਦੀ। ਇਸ ਚੈਨਲ ਦੇ ਉੱਪਰ ਗੱਲ ਹੁੰਦੀ ਹੈ ਸਰਪੰਚੀ ਦੀਆਂ ਚੋਣਾਂ ਕਦੋਂ ਹੋਣਗੀਆਂ, ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਬਲਾਕ ਸੰਮਤੀ ਚੋਣਾਂ ਕਦੋਂ ਹੋਣਗੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਦੋਂ ਹੋਣਗੀਆਂ, ਨਗਰ ਪਾਲਿਕਾ ਦੀ ਚੋਣਾਂ ਕਦੋਂ ਹੋਣਗੀਆਂ, ਮਿਊਨਸੀਪਲ ਦੀ ਜਿਹੜੀ ਬਿਆਲੀ ਚੋਣਾਂ ਰਹਿੰਦੀਆਂ ਉਹ ਕਦੋਂ ਹੋਣਗੀਆਂ ਤੇ ਚਾਰ ਨਗਰ ਨਿਗਮਾਂ ਦੀ ਚੋਣਾਂ ਕਦੋਂ ਹੋਣਗੀਆਂ। ਜਿਹੜੇ ਦੋਸਤ ਨਵੇਂ ਆਏ ਨੇ, ਸਭ ਤੋਂ ਪਹਿਲਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਦੋਸਤਾਂ ਨੂੰ ਕਿ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਜੇ ਤੁਸੀਂ ਚੈਨਲ ਕੀਤਾ ਹੋਊਗਾ ਸਬਸਕ੍ਰਾਈਬ, ਜਦੋਂ ਮੈਂ ਕੋਈ ਅਗਲੀ ਹੋਰ ਇਦਾਂ ਦੀ ਵੀਡੀਓ ਲੈ ਕੇ ਆਉਂਗਾ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੀ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ, ਪਰ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਸਭ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਕਰੋ ਸਬਸਕ੍ਰਾਈਬ। ਕਰੋ ਦੋਸਤੋ ਚੈਨਲ ਸਬਸਕ੍ਰਾਈਬ, ਫਿਰ ਕਰਦੇ ਹਾਂ ਆਪਾਂ ਅੱਗੇ ਗੱਲ। ਸੋ ਧੰਨਵਾਦ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਕਈ ਦੋਸਤ ਮੈਨੂੰ ਕਹਿੰਦੇ ਨੇ, ਕਮੈਂਟ ਵੀ ਕਰ ਦਿੰਦੇ ਨੇ, ਮੇਲ ਵੀ ਕਰ ਦਿੰਦੇ ਨੇ ਸਾਨੂੰ, ਉਹ ਕਹਿੰਦੇ ਨੇ ਕਿ ਕਿ ਬਾਈ ਜੀ, ਜਦੋਂ ਤੁਸੀਂ ਕੋਈ ਵੀਡੀਓ ਪਾਉਂਦੇ ਹੋ ਉਹ ਵੀਡੀਓ ਸਾਡੇ ਮੋਬਾਈਲ ਦੇ ਵਿੱਚ ਆਉਂਦੀ ਤਾਂ ਹੈ ਨਹੀਂ। ਦੋਸਤੋ, ਉਹਦਾ ਕਾਰਨ ਇਹ ਹੈ, ਉਹ ਤੁਹਾਡੇ ਮੋਬਾਈਲ ਦੇ ਵਿੱਚ ਤਾਂ ਵੀਡੀਓ ਨਹੀਂ ਆਉਂਦੀ ਕਿਉਂਕਿ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਸਭ ਤੋਂ ਪਹਿਲਾਂ ਤੁਸੀਂ ਚੈਨਲ ਕਰੋ ਸਬਸਕ੍ਰਾਈਬ, ਫਿਰ ਤੁਹਾਡੇ ਕੋਲ ਵੀਡੀਓ ਆਊਗੀ। ਜਿਹੜੇ ਦੋਸਤ ਤਾਂ ਪੁਰਾਣੇ ਸਾਡੇ ਨਾਲ ਜੁੜੇ ਹੋਏ ਨੇ, ਉਹ ਤਾਂ ਜਿਹੜੇ ਜਾਣਦੇ ਨੇ, ਫੋਨ ਵੀ ਕਰਦੇ ਨੇ, ਮੈਸੇਜ ਵੀ ਕਰਦੇ ਨੇ, ਕਮੈਂਟ ਵੀ ਕਰਦੇ ਨੇ, ਉਹ ਤਾਂ ਸਾਡੇ ਨਾਲ ਜੁੜੇ ਹੋਏ ਨੇ। ਤੇ ਹੋਰ ਜਿਹੜੇ ਨਵੇਂ ਦੋਸਤ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਬੈਲ ਆਈਕਨ ਦੱਬ ਲੈਣ ਤੇ ਇਸ ਵੀਡੀਓ ਨੂੰ ਅੱਗੇ ਆਪਣੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਨੂੰ ਭੇਜ ਦੇਣ ਜਿਨ੍ਹਾਂ ਨੇ ਪੰਚਾਂ ਸਰਪੰਚਾਂ ਦੀ ਚੋਣਾਂ ਲੜਨੀਆਂ ਨੇ ਜਾਂ ਫਿਰ ਜਿਨ੍ਹਾਂ ਦੀ ਦਿਲਚਸਪੀ ਹੈ ਪੰਚਾਇਤਾਂ ਦੇ ਵਿੱਚ ਕਿ ਇਸ ਵਾਰ ਬਣੂਗਾ ਕੀ। WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਕਰ ਲਓ ਸਬਸਕ੍ਰਾਈਬ। ਹੁਣ ਆਉਂਦੇ ਆਪਾਂ ਦੋਸਤੋ ਮੁੱਦੇ ਦੇ ਉੱਪਰ।
ਮੁੱਦਾ ਕੀ ਹੈ? ਮੁੱਦਾ ਬੜਾ ਅਹਿਮ ਹੈ ਤੇ ਬੜਾ ਗੰਭੀਰ ਹੈ। ਮੁੱਦਾ ਉਹ ਹੈ ਜਿਹੜਾ ਮੁੱਦਾ ਕਿਸੇ ਨੇ ਚੱਕਿਆ ਨਹੀਂ, ਇਹ ਗੱਲਾਂ ਕਿਸੇ ਨੇ ਕੀਤੀਆਂ ਨਹੀਂ, ਕੀਤੀਆਂ ਤਾਂ ਸਿਰਫ ਵੋਟਾਂ ਦੇ ਲਈ ਕੀਤੀਆਂ, ਇਸ ਤੋਂ ਅੱਗੇ ਨਹੀਂ ਗੱਲ ਤੋਰੀ ਹੈਗੀ। ਗੱਲ ਕੀ ਹੈ? ਪਹਿਲਾਂ ਸਭ ਤੋਂ ਜਿਹੜੀ ਪਹਿਲੀ ਗੱਲ ਹੈ ਉਹ ਸੁਣੋ ਤੁਸੀਂ। ਉਹ ਗੱਲ ਹੈਗੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ। ਹੁਣ ਤੁਸੀਂ ਕਹੋਗੇ ਕਿ ਇਸ ਗੱਲ ਦਾ ਤਾਂ ਸਾਨੂੰ ਪਤਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਇਹਦੇ 'ਚ ਨਵਾਂ ਕੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਵੀ ਤੁਹਾਨੂੰ ਪਤਾ, ਉਹਦੇ 'ਚ ਨਵਾਂ ਕੀ ਹੈ? ਨਵਾਂ ਕੀ ਹੈ, ਮੈਂ ਕਿਉਂ ਤੁਹਾਨੂੰ ਦੱਸ ਰਿਹਾ ਇਹ ਗੱਲ, ਮੈਂ ਵਿੱਚ ਦੱਸੂਗਾ ਤੁਹਾਨੂੰ ਕਿ ਇਸ ਗੱਲ ਬਾਰੇ ਜ਼ਿਕਰ ਕਿਉਂ ਕਰ ਰਹੇ ਹਾਂ। ਦੋਸਤੋ, ਪਿੰਡਾਂ ਦੇ ਵਿੱਚ ਪੰਚਾਇਤਾਂ ਚੁਣੀ ਜਾਂਦੀਆਂ ਨੇ, ਸਰਪੰਚ ਚੁਣੇ ਜਾਂਦੇ ਨੇ, ਪੰਚ ਚੁਣੇ ਜਾਂਦੇ ਨੇ, ਪਿੰਡਾਂ ਦਾ ਕੰਮਕਾਜ ਚੱਲਦਾ ਹੁੰਦਾ। ਪਰ ਤੁਸੀਂ ਦੇਖੋ ਕਿ ਹੁਣ ਇੱਕ ਐਮ ਐਲ ਏ ਹੁੰਦਾ ਸਰਕਾਰਾਂ ਦੇ ਵਿੱਚ, ਐਮ ਐਲ ਏ ਦੇ ਸ਼ਾਹੀ ਠਾਠ ਬਾਠ ਹੁੰਦੇ ਨੇ, ਵੱਡੀਆਂ ਵੱਡੀਆਂ ਫੋਰਚੂਨਰ ਗੱਡੀਆਂ, ਇੰਡੈਵਰ ਗੱਡੀਆਂ, ਸਕਾਰਪੀਓ ਗੱਡੀਆਂ ਐਮ ਐਲ ਏ ਦੇ ਕੋਲ ਹੁੰਦੀਆਂ ਨੇ। ਤੇ ਐਮ ਐਲ ਏ ਭਾਵੇਂ ਕੋਈ ਮਾਤੜ ਬੰਦਾ ਵੀ ਬਣ ਜੇ, ਸਾਲ ਨਹੀਂ ਲੰਘਦਾ ਉਹ ਬੰਦਾ ਧਨਾੜ ਬਣ ਜਾਂਦਾ, ਉਹਦਾ ਕਰੋੜਾਂ ਦੇ ਵਿੱਚ, ਅਰਬਾਂ ਦੇ ਵਿੱਚ ਐਮ ਐਲ ਏ ਦਾ ਕਾਰੋਬਾਰ ਹੋ ਜਾਂਦਾ। ਇਹ ਗੱਲ ਮੈਂ ਸਪਸ਼ਟ ਕਹਿ ਰਿਹਾ, ਮੈਨੂੰ ਕੋਈ ਲੁਕ ਛਿਪੀ ਨਹੀਂ, ਕਿਸੇ ਦਾ ਕੋਈ ਡਰ ਨਹੀਂ, ਜਿਹੜੀ ਗੱਲ ਸੱਚ ਹੈ ਉਹ ਦੋਸਤੋ ਸੱਚ ਹੈ। ਹੁਣ ਪਿੰਡ ਦਾ ਇੱਕ ਸਰਪੰਚ ਹੈ ਦੋਸਤੋ, ਪਹਿਲਾਂ ਤਾਂ ਤੁਸੀਂ ਸਾਡੇ ਸਰਪੰਚੀ ਦਾ ਦੇਖੋ ਹਾਲਾਤ ਕੀ ਹੈ। ਸਾਡੇ ਸਰਪੰਚੀ ਦੇ ਹਾਲਾਤ ਇਹ ਹੈ, ਸਰਕਾਰ ਕਹਿੰਦੀ ਹੈ, ਸੰਵਿਧਾਨ ਕਹਿੰਦਾ ਕਿ ਪਿੰਡ ਹੋਊਗਾ ਇੱਕ, ਉਸ ਪਿੰਡ ਦੀ ਪੰਚਾਇਤ ਹੋਊਗੀ, ਪੰਚਾਇਤ ਦਾ ਮੁਖੀਆ ਹੋਊਗਾ, ਮੁਖੀਆ ਨੂੰ ਸਰਪੰਚ ਕਿਹਾ ਜਾਊਗਾ, ਸਰਪੰਚ ਦੀ ਇੱਕ ਟੀਮ ਹੋਊਗੀ, ਉਸ ਟੀਮ ਦੇ ਮੈਂਬਰਾਂ ਨੂੰ ਪੰਚ ਕਿਹਾ ਜਾਊਗਾ। ਇਹ ਸਾਰੇ ਮਿਲ ਕੇ ਪਿੰਡ ਦੇ ਵਿਕਾਸ ਦੇ ਜਿਹੜੇ ਕਾਰਜ ਨੇ, ਪਿੰਡ ਨੂੰ ਵਿਕਾਸ ਦੀ ਲੀਹਾਂ ਦੇ ਉੱਪਰ ਤੋਰਨਗੇ ਸਰਪੰਚ। ਪਰ ਸਾਡੇ ਉਲਟ ਹੈ, ਸਾਡੇ ਸਰਪੰਚੀ ਹੈਗੀ ਹੈ ਸਟੇਟਸ ਸਿੰਬਲ। ਸਾਡੇ ਪੱਚੀ ਲੱਖ ਰੁਪਈਆ ਇਸ ਕਰਤੇ ਇਸ ਕਰਕੇ ਲਾਤਾ ਜਾਂਦਾ ਸਰਪੰਚੀ ਦੇ ਉੱਪਰ ਕਿ ਸਾਡੇ ਨਾਮ ਦੇ ਪਿੱਛੇ ਸਰਪੰਚ ਲੱਗੂਗਾ, ਘਰ ਦੇ ਬਾਹਰ ਨੰਬਰ ਪਲੇਟ ਲੱਗੂਗੀ ਕਿ ਫਲਾਣਾ ਸਿੰਘ ਸਰਪੰਚ। ਕਿਉਂਕਿ ਸਾਡਾ ਇੱਥੇ ਵਿਕਾਸ ਦੇ ਨਾਲ ਕੋਈ ਰੋਲ ਨਹੀਂ। ਸਾਡਾ ਜੇਕਰ ਕੋਈ ਲੈਣਾ ਦੇਣਾ ਹੈਗਾ ਕਿਸੇ ਨਾਲ, ਲੱਲਾ ਖੱਖਾ ਸਾਡਾ ਹੈਗਾ, ਤਾਂ ਉਹ ਸਾਡਾ ਹੈਗਾ ਸਟੇਟਸ ਸਿੰਬਲ ਦੇ ਨਾਲ ਕਿ ਫਲਾਣੇ ਦਾ ਯਾਰ ਬੰਦਾ ਸਰਪੰਚ ਹੈ, ਫਲਾਣੇ ਲਾਣੇ ਦੇ ਵਿੱਚੋਂ ਬੰਦਾ ਸਰਪੰਚ ਹੈ। ਫਿਰ ਇਸ ਸਰਪੰਚੀ ਪਿੱਛੇ ਭਾਵੇਂ ਪੰਜ ਲੱਖ ਲਾਣਾ ਪੈ ਜੇ, ਦਸ ਲੱਖ ਲਾਣਾ ਪੈ ਜੇ, ਵੀਹ ਲੱਖ ਲਾਣਾ ਪੈ ਜੇ, ਪੰਜਾਹ ਲੱਖ ਲਾਣਾ ਪੈ ਜੇ, ਚਾਲੀ ਲੱਖ ਲਾਣਾ ਪੈ ਜੇ, ਭਾਵੇਂ ਕਰੋੜ ਲਾਣਾ ਪੈ ਜੇ, ਸਾਰੀ ਗੱਲ ਛੱਡੋ, ਕਰੋੜ ਵੀ ਛੱਡੋ, ਦਸ ਕਿੱਲੇ ਵੇਚ ਕੇ ਸਰਪੰਚੀ ਦੀ ਚੋਣ ਲੜਨੀ ਪਵੇ, ਭਾਵੇਂ ਸਰਪੰਚੀ ਦੇ ਉੱਪਰ ਸਾਨੂੰ ਦਸ ਕਿੱਲੇ ਲਾਣੇ ਪੈ ਜਾਣ, ਅਸੀਂ ਦਸ ਦੇ ਦਸ ਕਿੱਲੇ ਸਰਪੰਚੀ ਦੇ ਉੱਪਰ ਲਾ ਦਿਆਂਗੇ। ਇਹ ਸਾਡੇ ਦੇਸ਼ ਦੀ ਦੋਸਤੋ ਸੱਚਾਈ ਹੈ। ਹੁਣ ਪੱਚੀ ਲੱਖ ਲਾ ਕੇ ਅਸੀਂ ਸਰਪੰਚ ਬਣਦੇ ਹਾਂ ਤੇ ਇੱਕ ਪਾਸੇ ਐਮ ਐਲ ਏ ਹੁੰਦਾ। ਐਮ ਐਲ ਏ ਨੂੰ ਜਦੋਂ ਦੇਖੋ, ਸਭ ਤੋਂ ਪਹਿਲਾਂ ਦੇਖੋ ਕਿ ਐਮ ਐਲ ਏ ਨੂੰ ਭੱਤੇ ਵੀ ਸਰਕਾਰਾਂ ਦਿੰਦੀਆਂ ਨੇ, ਪਾਰਟੀਆਂ ਸਰਕਾਰਾਂ ਭੱਤੇ ਵੀ ਦਿੰਦੀਆਂ ਨੇ, ਗੱਡੀਆਂ ਵੀ ਦਿੰਦੇ ਨੇ, ਫੋਰਚੂਨਰ ਗੱਡੀ, ਇੰਡੈਵਰ ਗੱਡੀ, ਸਕੋਰਪੀਓ ਗੱਡੀ, ਨੋਵਾ ਗੱਡੀ, ਲਾਲ ਬੱਤੀ ਉੱਪਰ ਲਿਖਿਆ ਹੁੰਦਾ ਫਲਾਣੇ ਸੂਬੇ ਦੀ ਸਰਕਾਰ, ਜਿਹੜੀ ਵੀ ਸੂਬੇ ਦਾ ਐਮ ਐਲ ਏ ਹੁੰਦਾ, ਜਿਵੇਂ ਪੰਜਾਬ ਦੇ ਐਮ ਐਲ ਏ ਨੇ, ਹਰਿਆਣਾ ਦੇ ਐਮ ਐਲ ਏ ਨੇ, ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ, ਤੇ ਉਹਨਾਂ ਨੂੰ ਦਿੰਦੇ ਨੇ ਫੁੱਲ ਭੱਤੇ, ਲੱਖਾਂ ਦੇ ਵਿੱਚ ਤਨਖਾਹ ਹੁੰਦੀਆਂ ਨੇ, ਟੈਲੀਫੋਨ, ਤੇਲ, ਰਹਿਣ ਸਹਿਣ ਦਾ ਖਰਚਾ, ਚੰਡੀਗੜ੍ਹ ਭਵਨ ਆ, ਪੰਜਾਬ ਭਵਨ ਆ, ਦਿੱਲੀ ਭਵਨ, ਉੱਥੇ ਜਾਓ, ਖਾਓ ਪੀਓ, ਐਸ਼ ਕਰੋ, ਤੁਹਾਨੂੰ ਕੋਈ ਨਹੀਂ ਛੇੜੂਗਾ।
ਤੇ ਜਦੋਂ ਆਉਂਦੀ ਹੈ ਗੱਲ ਕਿ ਸਰਪੰਚ ਨੂੰ ਭੱਤਾ ਦੇਣਾ, ਸਰਪੰਚ ਨੂੰ ਕੋਈ ਤਨਖਾਹ ਦੇਣੀ ਹੈ, ਪੰਚ ਨੂੰ ਕੋਈ ਤਨਖਾਹ ਦੇਣੀ ਹੈ, ਉਦੋਂ ਸਰਕਾਰਾਂ ਦੇ ਜਿਹੜੇ ਖਜ਼ਾਨੇ ਹੁੰਦੇ ਨੇ ਉਹ ਖਜ਼ਾਨੇ ਹੋ ਜਾਂਦੇ ਨੇ ਖਾਲੀ। ਐਮਐਲਏ ਦੇ ਨਾਂ ਨੂੰ ਸਾਰਾ ਕੁਝ ਹੈ ਸਰਕਾਰ ਦੇ ਕੋਲੇ, ਪੰਜਾਬ ਆਪਣਾ ਸਰਪੰਚਾਂ ਦੇ ਨਾਂ ਨੂੰ ਕੁਝ ਨਹੀਂ ਹੈਗਾ ਸਰਕਾਰ ਦੇ ਕੋਲੇ। ਸਰਕਾਰਾਂ ਦੇ ਖਜ਼ਾਨੇ ਖਾਲੀ ਨੇ। ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜਾ ਹੈ ਉਹ ਖਾਲੀ ਹੈ, ਫਿਰ ਉਹਨੂੰ ਖਜ਼ਾਨਾ ਕਾਹਨੂੰ ਕਹਿਣਾ, ਉਹਨੂੰ ਤੁਸੀਂ ਫਿਰ ਪੀਪਾ ਕਿਹੋ। ਯਾਨੀ ਕਿ ਖਜ਼ਾਨੇ ਦਾ ਤਾਂ ਬਣ ਗਿਆ ਪੀਪਾ ਸਰਪੰਚਾਂ ਦੇ ਨਾਂ ਨੂੰ ਤੇ ਐਮਐਲਏ ਦੇ ਨਾਂ ਨੂੰ ਸਾਰਾ ਕੁਝ ਹੈ। ਹੁਣ ਜਦੋਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਅਲਾਈਅੰਸ ਦੇ ਵਿੱਚ ਗਵਰਨਮੈਂਟ ਸੀ, ਉਸ ਗਵਰਨਮੈਂਟ ਦੇ ਟਾਈਮ ਜਿਹੜਾ ਭੱਤਾ ਮਿਲਦਾ ਸੀ ਸਰਪੰਚਾਂ ਨੂੰ ਉਹ ਮਿਲਦਾ ਸੀ ਛੇ ਸੌ ਰੁਪਈਆ। ਬੜਾ ਕਲੇਸ਼ ਹੋਇਆ ਕਿ ਯਾਰ ਛੇ ਸੌ ਰੁਪਈਆ ਤਾਂ ਘੱਟ ਹੈ, ਛੇ ਸੌ ਰੁਪਏ ਦੇ ਵਿੱਚ ਕੀ ਹੋ ਰਿਹਾ, ਸਾਡਾ ਵਧਾਇਆ ਜਾਵੇ। ਸਰਕਾਰ ਕਹਿੰਦੀ ਕਿ ਰੁਕੋ, ਹਲੇ ਟਕਾਈ ਕਰੋ, ਤੁਹਾਡੇ ਵਧਾਵਾਂਗੇ। ਗੱਲ ਹੋਈ ਮੁੱਖ ਮੰਤਰੀ ਦੇ ਨਾਲ, ਕੈਬਨਿਟ ਦੇ ਵਿੱਚ ਗੱਲ ਵਿਚਾਰੀ ਗਈ, ਸਾਰਾ ਕੁਝ ਆਇਆ, ਸਰਪੰਚ ਖੁਸ਼ ਹੋ ਗਏ। ਸਰਪੰਚਾਂ ਨੂੰ ਪਤਾ ਲੱਗਿਆ ਕਿ ਕਿੰਨੇ ਪੈਸੇ ਵਧਾ ਰਹੇ ਨੇ, ਕਹਿੰਦੇ ਕਿ ਛੇ ਸੌ ਰੁਪਈਆ ਵੱਧ ਗਿਆ। ਪਹਿਲਾਂ ਤੁਹਾਡਾ ਬਾਰਾਂ ਸੌ ਰੁਪਏ ਸੀ, ਪਹਿਲਾਂ ਤੁਹਾਡਾ ਛੇ ਸੌ ਰੁਪਏ ਸੀ, ਹੁਣ ਹੋ ਗਿਆ ਤੁਹਾਡਾ ਬਾਰਾਂ ਸੌ ਰੁਪਏ। ਸਰਪੰਚਾਂ ਨੂੰ ਬੜੀ ਨਿਰਾਸ਼ਾ ਹੱਥ ਪੱਲੇ ਪਈ ਕਿ ਯਾਰ ਛੇ ਸੌ ਰੁਪਏ ਵਧਿਆ ਸਾਡਾ, ਬਾਰਾਂ ਸੌ ਰੁਪਏ ਵਧਿਆ। ਚਲੋ ਕਹਿੰਦੇ ਕਿ ਜਾਂਦੇ ਚੋਰ ਦੀ ਲੰਗੋਟੀ ਉਹ ਸਹੀ, ਅਖੀਰ ਦਾ ਸਮਾਂ, ਜੇਕਰ ਬਾਰਾਂ ਸੌ ਸਾਡੇ ਖਾਤੇ ਦੇ ਵਿੱਚ ਪੰਜਾਬ ਸਰਕਾਰ ਪਾ ਰਹੀ ਆ ਤਾਂ ਬਾਰਾਂ ਸੌ ਰੁਪਈਆ ਲੈ ਲਓ, ਕੀ ਮਾੜਾ ਇਹਦੇ 'ਚ। ਬਾਰਾਂ ਸੌ ਰੁਪਈਆ ਲੈ ਕੇ ਸਾਡੇ ਸਰਪੰਚ ਵਿਚਾਰੇ ਖੁਸ਼ ਹੋ ਗਏ ਕਿ ਬਾਰਾਂ ਸੌ ਰੁਪਈਆ ਸਾਡੇ ਖਾਤੇ ਦੇ ਵਿੱਚ ਆ ਰਿਹਾ। ਚਲੀ ਗਈ ਸਤਾਰਾਂ ਦੇ ਵਿੱਚ ਅਕਾਲੀ ਭਾਜਪਾ ਗਵਰਨਮੈਂਟ, ਆ ਗਏ ਕੈਪਟਨ ਸਾਹਿਬ, ਸ਼ਾਹੀ ਠਾਠ ਬਾਠ ਕੈਪਟਨ ਸਾਹਿਬ ਦੇ। ਸਾਰਿਆਂ ਨੂੰ ਲੱਗਿਆ ਪੰਚਾਇਤ ਵਾਲਿਆਂ ਨੂੰ ਕਿ ਕੈਪਟਨ ਸਾਹਿਬ ਤਾਂ ਹਜ਼ਾਰਾਂ ਦੇ ਵਿੱਚ ਤਨਖਾਹਾਂ ਦੇਣਗੇ। ਤੇ ਇਲੈਕਸ਼ਨਾਂ ਦੇ ਵਿੱਚ ਕਹਿੰਦੇ ਵੀ ਹੁੰਦੇ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਸਾਡੀਆਂ ਸਰਕਾਰਾਂ ਬਣਾ ਦਿਓ, ਜੇ ਸਾਡੀ ਸਰਕਾਰ ਬਣ ਗਈ ਸਾਰਾ ਕੁਝ ਹੋ ਜਾਊਗਾ, ਸਾਰੇ ਰੋਸੇ ਗਿਲੇ ਮਾਰ ਦਾਂਗੇ, ਮਸਲਾ ਇਹ ਕੋਈ ਨਹੀਂ ਹੈਗਾ। ਜਦੋਂ ਕੈਪਟਨ ਸਾਹਿਬ ਦੀ ਸਰਕਾਰ ਆਈ, ਬਾਰਾਂ ਸੌ ਤੋਂ ਬਾਰਾਂ ਹਜ਼ਾਰ ਤਾਂ ਕੀ ਹੋਣਾ ਸੀ, ਉਹ ਬਾਰਾਂ ਸੌ ਵੀ ਨਹੀਂ ਰਿਹਾ, ਛੇ ਸੌ ਵੀ ਨਹੀਂ ਰਿਹਾ। ਜਿਹੜੇ ਭੱਤੇ ਮਿਲਦੇ ਸੀ ਤਨਖਾਹਾਂ ਦੇ ਰੂਪ ਦੇ ਵਿੱਚ ਪੰਚਾਂ ਸਰਪੰਚਾਂ ਨੂੰ, ਉਹ ਦੋਸਤੋ ਬੰਦ ਹੋ ਗਏ। ਪੰਚਾਂ ਨੂੰ ਤਾਂ ਮਿਲਦਾ ਹੀ ਨਹੀਂ ਸੀ, ਸਰਪੰਚਾਂ ਨੂੰ ਮਿਲਦਾ ਸੀ, ਉਹ ਵੀ ਬੰਦ ਹੋ ਗਿਆ, ਬਾਰਾਂ ਸੌ ਰੁਪਏ ਵੀ ਗਿਆ। ਸਾਢੇ ਚਾਰ ਸਾਲ ਕੈਪਟਨ ਸਾਹਿਬ ਰਹਿ ਕੇ ਚਲੇ ਗਏ, ਪਿੱਛੇ ਜੇ ਚੰਨੀ ਸਾਹਿਬ ਆ ਗਏ। ਚੰਨੀ ਸਾਹਿਬ ਰਹੇ ਸੌ ਕੁ ਦਿਨ, ਚੰਨੀ ਸਾਹਿਬ ਨੇ ਕੋਈ ਭੱਤਾ ਨਹੀਂ ਦਿੱਤਾ। ਤੇ ਜਦੋਂ ਅਕਾਲੀਆਂ ਦੀ ਸਰਕਾਰ ਸੀ ਭਾਜਪਾ ਦੇ ਨਾਲ, ਜਾਂ ਜਦੋਂ ਕੈਪਟਨ ਦੀ ਸਰਕਾਰ ਸੀ ਸਾਢੇ ਚਾਰ ਸਾਲ, ਜਾਂ ਚੰਨੀ ਮੁੱਖ ਮੰਤਰੀ ਸੀ, ਉਦੋਂ ਫਿਰ ਆਪਣੇ ਮੁੱਖ ਮੰਤਰੀ ਜਿਹੜੇ ਮਾਨ ਸਾਹਿਬ ਨੇ, ਇਹ ਹੁੰਦੇ ਸੀ ਮੈਂਬਰ ਆਫ ਪਾਰਲੀਮੈਂਟ ਸੰਗਰੂਰ ਤੋਂ। ਤੁਸੀਂ ਪੁੱਛ ਰਹੇ ਸੀ ਨਾ ਕਿ ਮੈਂ ਨਵੀਂ ਗੱਲ ਕੀ ਦੱਸੀ ਕਿ ਮੁੱਖ ਮੰਤਰੀ ਤਾਂ ਸਾਨੂੰ ਪਤਾ ਹੀ ਹੈ, ਉਹ ਹੁਣ ਦੱਸੂਗਾ ਗੱਲ ਕੀ ਹੈ। ਤਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜੇ ਤਾਂ ਭੱਤੇ ਰਹਿੰਦੇ ਨੇ ਸਰਪੰਚਾਂ ਦੇ, ਇਹ ਭੱਤੇ ਵੀ ਦਿਓ ਤੁਸੀਂ। ਜਿਹੜੇ ਭੱਤੇ ਰਹਿੰਦੇ ਨੇ ਭੱਤੇ ਦਿਓ, ਭੱਤਿਆਂ ਦੇ ਨਾਲ ਨਾਲ ਪੱਚੀ ਹਜ਼ਾਰ ਰੁਪਈਆ ਦਿਓ ਸਰਪੰਚ ਨੂੰ ਤੇ ਦਸ ਹਜ਼ਾਰ ਰੁਪਈਆ ਦਿਓ ਨਾਲ ਪੰਚ ਨੂੰ। ਦੋ ਹਜ਼ਾਰ ਇੱਕੀ ਦੇ ਵਿੱਚ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ। ਬਿਲਕੁਲ ਜਾਇਜ਼ ਗੱਲ ਹੈ, ਅਸੀਂ ਸਹਿਮਤ ਹਾਂ ਇਹਦੇ ਨਾਲ। ਪੰਚਾਂ ਸਰਪੰਚਾਂ ਨੂੰ ਭੱਤੇ ਦਿਓ ਤੁਸੀਂ, ਜਿਹੜੇ ਉਹਨਾਂ ਦੀ ਬਕਾਇਆ ਰਾਸ਼ੀ ਰਹਿੰਦੀ ਹੈ ਬਕਾਇਆ ਰਾਸ਼ੀ ਦਿਓ ਤੁਸੀਂ। ਹੁਣ ਤੁਸੀਂ ਦੋਸਤੋ ਹਰਿਆਣਾ ਦੇ, ਹੁਣ ਆਪਣੇ ਪੰਜਾਬ ਦੇ ਵਿੱਚ ਤਾਂ ਨਿੱਲ ਕੰਮ ਹੈ। ਕੁਲਦੀਪ ਸਿੰਘ ਧਾਲੀਵਾਲ ਸਾਹਿਬ ਜਦੋਂ ਪੰਚਾਇਤ ਮੰਤਰੀ ਸੀ, ਕੁਲਦੀਪ ਸਿੰਘ ਧਾਲੀਵਾਲ ਨੇ ਗੱਲ ਠੋਕ ਕੇ ਕਹੀ ਸੀ ਕਿ ਅਸੀਂ ਭੱਤੇ ਦੇਵਾਂਗੇ।
ਪਰ ਧਾਲੀਵਾਲ ਸਾਹਿਬ ਮੰਤਰੀ ਰਹੇ ਨਹੀਂ, ਭੱਤੇ ਵੀ ਧਾਲੀਵਾਲ ਸਾਹਿਬ ਦੇ ਨਾਲੇ ਚਲੇ ਗਏ। ਤਾਂ ਹੁਣ ਤੁਸੀਂ ਦੇਖੋ ਕਿ ਸਾਡੇ ਇੱਥੇ ਪੰਜਾਬ ਦੇ ਵਿੱਚ ਕਿਸੇ ਨੂੰ ਕੋਈ ਰੁਪਈਆ ਨਹੀਂ ਮਿਲਦਾ, ਦਵਾਨੀ ਨਹੀਂ ਕਿਸੇ ਨੂੰ ਦੋਸਤੋ ਕੋਈ ਮਿਲਦੀ ਹੈਗੀ। ਤੇ ਹੋਰ ਸੂਬਿਆਂ ਦੇ ਵਿੱਚ ਜੇਕਰ ਤੁਹਾਨੂੰ ਮੈਂ ਦੱਸਾਂ ਸਭ ਤੋਂ ਵੱਧ ਪੈਸੇ ਕਿੱਥੇ ਮਿਲਦੇ ਨੇ, ਸਭ ਤੋਂ ਘੱਟ ਕਿੱਥੇ ਮਿਲਦੇ ਨੇ। ਘੱਟ ਤਾਂ ਕੀ, ਜੇਕਰ ਕਹੀਏ ਆਪਾਂ ਕਿਹੜੇ ਸੂਬੇ ਦੇ ਵਿੱਚ ਪੈਸੇ ਨਹੀਂ ਮਿਲਦੇ, ਉਹ ਸਾਡੇ ਪੰਜਾਬ ਦੇ ਵਿੱਚ ਹੈ। ਸਾਡੇ ਪੰਜਾਬ ਦੇ ਵਿੱਚ ਸਰਪੰਚਾਂ ਪੰਚਾਂ ਨੂੰ, ਪੰਚਾਇਤ ਦੇ ਨੁਮਾਇੰਦਿਆਂ ਨੂੰ ਕੋਈ ਸਰਕਾਰਾਂ ਵੱਲੋਂ ਭੱਤਾ ਨਹੀਂ ਮਿਲਦਾ। ਸਾਡੇ ਇੱਥੇ ਤਾਂ ਛੁੱਟੀ ਹੈ ਦੋਸਤੋ। ਹੁਣ ਮੈਂ ਤੁਹਾਨੂੰ ਦੱਸਦਾ ਕਿ ਕਿੱਥੇ ਕਿੱਥੇ ਮਿਲਦੇ ਨੇ ਪੈਸੇ। ਮੇਰੇ ਕੋਲ ਇੱਕ ਰਿਪੋਰਟ ਹੈ, ਇਹ ਹੈਗੀ ਹੈ ਦੋਸਤੋ ਕਿ ਤੁਸੀਂ ਦੇਖੋ ਆਪਣਾ ਆਪਣਾ ਸਭ ਤੋਂ ਜੇਕਰ ਮੈਂ ਜ਼ਿਕਰ ਕਰਾਂ, ਉਹ ਸਭ ਤੋਂ ਪਹਿਲਾਂ ਤੁਹਾਨੂੰ ਜ਼ਿਕਰ ਕਰੂੰਗਾ ਮੈਂ ਕੇਰਲਾ ਦਾ। ਕੇਰਲਾ ਹੈਗਾ ਇੱਕ ਪੜ੍ਹਿਆ ਲਿਖਿਆ ਸੂਬਾ। ਕੇਰਲਾ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੈ ਉਹ ਸਾਡੇ ਵਾਲੇ ਪਾਸਿਓਂ ਦੋਸਤੋ ਜ਼ਿਆਦਾ। ਤੁਸੀਂ ਕਦੇ ਜਾ ਕੇ ਦੇਖੋਗੇ ਤਾਂ ਉੱਥੇ ਜਿਹੜੇ ਫੰਕਸ਼ਨ ਨੇ ਜਾਂ ਜਿਹੜੀ ਉੱਥੇ ਦੀ ਲੋਕਲ ਬਾਡੀਜ਼ ਵੀ ਜਿਹੜੀ ਹੈਗੀਆਂ ਨੇ ਉਹ ਫੰਕਸ਼ਨ ਕਰਦੀਆਂ ਨੇ, ਉਹ ਸਾਡੇ ਨਾਲੋਂ ਬਹੁਤ ਵਧੀਆ ਤਰੀਕੇ ਨਾਲ ਫੰਕਸ਼ਨ ਕਰਦੀਆਂ ਨੇ। ਤੇ ਕੇਰਲ ਦੇ ਵਿੱਚ ਸਰਪੰਚਾਂ ਨੂੰ ਦੋਸਤੋ ਪੰਤਾਲੀ ਹਜ਼ਾਰ ਰੁਪਈਆ ਮਿਲਦਾ ਕੇਰਲ ਦੇ ਵਿੱਚ। ਦੇਖ ਲਓ, ਕੇਰਲ ਦੇ ਵਿੱਚ ਸਰਪੰਚਾਂ ਨੂੰ ਪੰਤਾਲੀ ਹਜ਼ਾਰ ਰੁਪਏ ਭੱਤਾ ਮਿਲਦਾ। ਹੁਣ ਆ ਜਾਓ ਤੁਸੀਂ ਹਰਿਆਣਾ ਦੇ ਵਿੱਚ। ਹਰਿਆਣਾ ਦੇ ਵਿੱਚ ਹਰਿਆਣਾ ਸਰਕਾਰ ਵੀ ਪੈਸੇ ਦਿੰਦੀ ਹੈ। ਹਰਿਆਣਾ ਸਰਕਾਰ ਦਿੰਦੀ ਹੈ ਚਾਰ ਹਜ਼ਾਰ ਰੁਪਈਆ ਮਹੀਨਾ, ਉਹ ਵੀ ਪਾਣੀ 'ਚ ਬਹਿ ਗਏ। ਤੇ ਹਿਮਾਚਲ 'ਚ ਵੀ ਦਿੱਤਾ ਜਾਂਦਾ, ਹਿਮਾਚਲ 'ਚ ਦਿੱਤਾ ਜਾਂਦਾ ਪੰਤਾਲੀ ਸੌ ਰੁਪਏ ਸਰਪੰਚਾਂ ਨੂੰ। ਪਰ ਇੱਥੇ ਕੇਰਲਾ ਦੀ ਗੱਲ ਮੈਨੂੰ ਬੜੀ ਵਧੀਆ ਲੱਗੀ ਦੋਸਤੋ। ਹੁਣ ਤੁਸੀਂ ਦੇਖੋ ਯਾਰ ਕਿ ਪਿੰਡਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਰਿਜ਼ਰਵ ਕੋਟਾ ਜਿਹੜਾ ਆਪਣੇ ਦੂਜੇ ਭਾਈਚਾਰੇ ਹੁੰਦੇ ਨੇ ਤੇ ਉਹਨਾਂ ਭਾਈਚਾਰਿਆਂ ਦੇ ਵਿੱਚੋਂ ਰਿਜ਼ਰਵ, ਹਾਲਾਂਕਿ ਦੇਖੋ ਅਸੀਂ ਜਾਤ ਪਾਤ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਦੁਨੀਆ ਦੇ ਵਿੱਚ ਹਰ ਇੱਕ ਬੰਦਾ ਬਰਾਬਰ ਦਾ, ਹਰ ਇੱਕ ਬੰਦੇ ਨੂੰ ਪ੍ਰਮਾਤਮਾ ਨੇ ਜਨਮ ਦਿੱਤਾ। ਜਾਤਾਂ ਪਾਤਾਂ ਇਨਸਾਨ ਨੇ ਬਣਾਈਆਂ, ਪ੍ਰਮਾਤਮਾ ਨੇ ਨਹੀਂ ਬਣਾਈਆਂ। ਪਰ ਹੁਣ ਸਿਸਟਮ ਕੰਮ ਹੀ ਇੱਦਾਂ ਕਰ ਰਿਹਾ। ਹੁਣ ਜਿਹੜੇ ਗਰੀਬ ਭਾਈਚਾਰਿਆਂ ਦੇ ਵਿੱਚੋਂ ਕੋਈ ਬੰਦਾ ਸਰਪੰਚ ਬਣਦਾ, ਉਹ ਸਰਪੰਚੀ ਕਰੇ ਜਾਂ ਫਿਰ ਆਪਣੀ ਦਿਹਾੜੀ ਕਰੇ। ਹੁਣ ਕਈ ਲੋਕ ਕਹਿਣਗੇ ਫਿਰ ਉਹ ਦਿਹਾੜੀ ਕਰਨ ਲਈ ਸਰਪੰਚ ਕਾਹਨੂੰ ਬਣਦਾ? ਇੱਦਾਂ ਨਹੀਂ ਹੁੰਦਾ ਹੈਗਾ। ਹੁਣ ਜਿਹੜੇ ਗਰੀਬ ਪਰਿਵਾਰਾਂ ਦੇ ਵਿੱਚੋਂ ਬੰਦੇ ਸਰਪੰਚ ਬਣ ਕੇ ਆਉਂਦੇ ਨੇ, ਦਿਹਾੜੀ ਜੱਪਾ ਕਰਦੇ ਨੇ, ਉਹਨਾਂ ਨੂੰ ਆਪਣੀ ਦਿਹਾੜੀ ਤੋਂ ਵਿਹਲ ਨਹੀਂ ਮਿਲਦੀ, ਉਹ ਸਰਪੰਚੀਆਂ ਕਰਨ ਜਾਂ ਫਿਰ ਵਿਚਾਰੇ ਦਿਹਾੜੀ ਕਰਨ। ਜੇਕਰ ਸਰਕਾਰਾਂ ਉਹਨਾਂ ਨੂੰ ਭੱਤਾ ਦੇਣ ਕੇਰਲਾ ਦੀ ਤਰਜ਼ ਦੇ ਉੱਪਰ, ਜੇਕਰ ਪੰਤਾਲੀ ਹਜ਼ਾਰ ਰੁਪਏ ਸਰਕਾਰਾਂ ਉਹਨਾਂ ਨੂੰ ਦੇਣ ਤਾਂ ਠੋਕ ਕੇ ਸਰਪੰਚੀ ਕਰਨਗੇ, ਪੰਚੀ ਕਰਨਗੇ, ਆਪਣੇ ਲਈ ਵੀ ਐਜੂਕੇਸ਼ਨ ਪੈਦਾ ਕਰਨਗੇ, ਆਪਣੇ ਜਿਹੜੇ ਲੋਕ ਨੇ ਆਲੇ ਦੁਆਲੇ ਰਹਿੰਦੇ ਉਹਨਾਂ ਦੇ ਲਈ ਵੀ ਸਿੱਖਿਆ ਦੇ ਅਦਾਰੇ ਖੜ੍ਹੇ ਕਰਨਗੇ। ਕਿਉਂਕਿ ਸਿਆਣੇ ਕਹਿੰਦੇ ਨੇ ਕਿ ਜੇਕਰ ਤੁਹਾਡੇ ਪੈਰ ਮਜ਼ਬੂਤ ਨੇ ਨਾ ਪੈਸੇ ਦੇ ਤੌਰ ਦੇ ਉੱਪਰ, ਉਦੋਂ ਹੀ ਤੁਸੀਂ ਅੱਗੇ ਵੱਧ ਸਕਦੇ ਹੋ। ਜੇਕਰ ਲਾਲੇ ਤਾਂ ਤੁਹਾਨੂੰ ਦੋ ਵਕਤ ਦੀ ਰੋਟੀ ਦੇ ਪਏ ਹੋਏ ਨੇ, ਤੁਸੀਂ ਵਿਕਾਸ ਬਾਰੇ ਕਿੱਥੋਂ ਸੋਚ ਲਓਗੇ? ਹੁਣ ਹਰਿਆਣਾ ਦੀ ਸਰਕਾਰ ਚਾਰ ਹਜ਼ਾਰ ਰੁਪਏ ਦਿੰਦੀ ਆ, ਅੱਗੇ ਕਹਿੰਦੇ ਕਿ ਅਸੀਂ ਵਧਾਵਾਂਗੇ। ਹਿਮਾਚਲ ਦੀ ਸਰਕਾਰ ਪੰਤਾਲੀ ਹਜ਼ਾਰ ਰੁਪਏ ਦਿੰਦੀ ਆ। ਪਰ ਤੁਸੀਂ ਦੇਖੋ ਕਿ ਯਾਰ ਕਿੱਡੇ ਤੇ ਇੱਕ ਹੋਰ ਦੱਸਦਾ ਤੁਹਾਨੂੰ ਮੈਂ, ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਕੁੱਲ ਇੱਕ ਸੌ ਇਕਤਾਲੀ ਕਰੋੜ ਅਠੱਤਰ ਲੱਖ ਵੀਹ ਹਜ਼ਾਰ ਰੁਪਏ ਸਰਪੰਚਾਂ ਦਾ ਮਾਣ ਭੱਤਾ ਪੰਜਾਬ ਸਰਕਾਰ ਵੱਲ ਬਕਾਇਆ ਹੈ। ਯਾਨੀ ਕਿ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਕੁੱਲ ਇੱਕ ਸੌ ਇਕਤਾਲੀ ਕਰੋੜ ਅਠੱਤਰ ਲੱਖ ਵੀਹ ਹਜ਼ਾਰ ਰੁਪਇਆ ਸਰਪੰਚਾਂ ਦਾ ਬਕਾਇਆ ਖੜਿਆ ਦੋਸਤੋ ਪੰਜਾਬ ਸਰਕਾਰ ਵੱਲ। ਹੁਣ ਪੰਜਾਬ ਸਰਕਾਰ ਕਹਿੰਦੀ ਕਿ ਸਾਡੇ ਕੋਲ ਪੈਸਾ ਨਹੀਂ, ਸਾਡਾ ਖਜ਼ਾਨਾ ਖਾਲੀ ਹੈ, ਸਾਡਾ ਖਜ਼ਾਨੇ ਖਾਲੀ, ਅਸੀਂ ਪੈਸੇ ਦਈਏ ਕਿੱਥੋਂ? ਪਿਛਲੀਆਂ ਸਰਕਾਰਾਂ ਇਹ ਗੱਲ ਕਹਿੰਦੀਆਂ ਰਹੀਆਂ ਨੇ। ਹਾਲਾਂਕਿ ਹਲੇ ਪੰਜਾਬ ਸਰਕਾਰ ਦੀ ਇਹਦੀ ਕਾਰਜਕਾਰੀ ਪਤਾ ਲੱਗੂਗੀ ਮਾਨ ਸਾਹਿਬ ਦੀ ਤੇ ਆਮ ਆਦਮੀ ਪਾਰਟੀ ਦੀ ਕਿ ਕੀ ਕਰਦੇ ਨੇ। ਪਿਛਲੀਆਂ ਸਰਕਾਰਾਂ ਕਹਿੰਦੀਆਂ ਸਾਡੇ ਤਾਂ ਖਜ਼ਾਨੇ ਖਾਲੀ ਨੇ, ਸਾਡਾ ਕੁਝ ਨਹੀਂ। ਪਰ ਜਦੋਂ ਤੁਸੀਂ ਆਪਣੇ ਖਜ਼ਾਨੇ ਦੇ ਵਿੱਚੋਂ ਐਡਵਰਟੀਜ਼ਮੈਂਟ ਕਰਨੀ ਆ, ਜਦੋਂ ਵੋਟਾਂ ਲੈਣ ਦੇ ਲਈ ਤੁਸੀਂ ਹੋਰ ਸ਼ਗੂਫੇ ਛੱਡਣੇ ਨੇ, ਉਦੋਂ ਤਾਂ ਸਾਰਾ ਕੁਝ ਹੈ। ਆਪਣੇ ਐਮ ਐਲ ਏ ਨੂੰ ਸ਼ਾਹੀ ਠਾਠ ਬਾਠ ਦੇਣੇ ਨੇ, ਉਦੋਂ ਤਾਂ ਸਾਰਾ ਕੁਝ ਹੈ। ਇਨੋਵਾ, ਫੋਰਚੂਨਰ, ਇੰਡੈਵਰ ਗੱਡੀਆਂ ਦੇਣੀਆਂ ਨੇ, ਸਾਰਾ ਕੁਝ ਹੈ। ਰਹਿਣ ਸਹਿਣ ਦੇ ਲਈ ਵੱਡੇ ਵੱਡੇ ਭਵਨ ਦੇਣੇ ਨੇ, ਪੰਜਾਬ ਭਵਨ, ਦਿੱਲੀ ਭਵਨ, ਚੰਡੀਗੜ੍ਹ ਭਵਨ, ਉਦੋਂ ਸਾਰਾ ਕੁਝ ਹੈ। ਪਰ ਜਿਹੜੇ ਵਿਚਾਰੇ ਪਿੰਡਾਂ ਦੇ ਸਰਪੰਚ ਦਿਨ ਰਾਤ ਮਰਦੇ ਨੇ ਆਪਣੇ ਪੱਲਿਓਂ, ਹਰ ਰੋਜ਼ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਪੰਜ ਪੰਜ ਹਜ਼ਾਰ, ਘੱਟੋ ਘੱਟ ਪੰਜ ਸੌ ਰੁਪਏ ਦਾ ਤੇਲ ਤਾਂ ਸਰਪੰਚ ਆਪਣੇ ਪੱਲਿਓਂ ਫੂਕ ਰਹੇ ਨੇ, ਉਹਨਾਂ ਨੂੰ ਮਾਣ ਭੱਤਾ ਕਿਉਂ ਨਹੀਂ ਮਿਲਦਾ? ਉਹ ਵੀ ਤਾਂ ਸਰਕਾਰ ਦੇ ਮੁਲਾਜ਼ਮ ਨੇ, ਸਰਕਾਰ ਦੇ ਮੁਲਾਜ਼ਮ ਬਣ ਕੇ ਕੰਮ ਕਰ ਰਹੇ ਨੇ ਲੋਕਾਂ ਦੇ ਵਿੱਚ। ਜਾਂ ਤੁਸੀਂ ਕਹੋ ਕਿ ਪੰਜਾਬ ਦੀ ਕੋਈ ਵੀ ਸਰਕਾਰ ਹੈ ਤੇ ਕੋਈ ਵੀ ਪੰਚਾਇਤ ਹੈ ਪਿੰਡ ਦੀ, ਉਹਦੇ 'ਚ ਜਿਹੜਾ ਸਰਕਾਰ ਤੇ ਪਿੰਡ ਵਿਚਾਲੇ ਕੜੀ ਹੁੰਦੀ ਹੈ, ਉਹ ਕੜੀ ਹੁੰਦੀ ਹੈ ਪੰਚਾਇਤ। ਤੇ ਇਹ ਵੀ ਤੁਹਾਡੇ ਮੁਲਾਜ਼ਮ ਨੇ, ਸਰਪੰਚਾਂ ਨੂੰ ਵੀ ਮਾਣ ਭੱਤੇ ਦੇਣੇ ਬਣਦੇ ਨੇ। ਮੈਂ ਤਾਂ ਇਹ ਗੱਲ ਕਹੂੰਗਾ ਕਿ ਕੇਰਲਾ ਦੀ ਤਰਜ਼ ਦੇ ਉੱਪਰ ਤੁਸੀਂ ਪੰਜਾਬ ਦੇ ਵਿੱਚ ਇਹ ਇਹਨਾਂ ਚੀਜ਼ਾਂ ਨੂੰ ਗਰਾਊਂਡ ਲੈਵਲ ਦੇ ਉੱਪਰ ਇੰਪਲੀਮੈਂਟ ਕਰੋ। ਸਰਪੰਚ ਨੂੰ ਪੰਤਾਲੀ ਹਜ਼ਾਰ ਰੁਪਏ ਭੱਤਾ ਮਿਲੇ, ਪੰਚ ਨੂੰ ਪੰਤਾਲੀ ਹਜ਼ਾਰ ਰੁਪਏ ਭੱਤਾ ਮਿਲੇ। ਪੰਤਾਲੀ ਹਜ਼ਾਰ ਨਹੀਂ ਦੇਣਾ, ਨਾਲ ਕ੍ਰਾਈਟੇਰੀਆ ਕੋਈ ਫਿਕਸ ਕਰ ਦਿਓ ਕਿ ਅਸੀਂ ਇੰਨਾ ਪੈਸਾ ਦੇਵਾਂਗੇ। ਇਹ ਚੀਜ਼ਾਂ ਹੋਣੀਆਂ ਬੜੀ ਜ਼ਰੂਰੀ ਨੇ, ਜੇਕਰ ਨਹੀਂ ਹੋਣਗੀਆਂ ਤਾਂ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਇਹ ਪੰਜਾਬ ਮੈਂ ਦੱਸਦਾ, ਜਿਹੜੇ ਹੁਣ ਲੋਕ ਸਰਪੰਚ ਬਣਨਾ ਚਾਹੁੰਦੇ ਨੇ, ਮੇਰੀ ਉਹਨਾਂ ਦੇ ਨਾਲ ਗੱਲ ਹੋਈ, ਉਹ ਕਹਿੰਦੇ ਕਿ ਸਾਨੂੰ ਪੰਜਾਬ ਸਰਕਾਰ ਤੋਂ ਬੜੀਆਂ ਉਮੀਦਾਂ ਨੇ, ਸਾਨੂੰ ਆਮ ਆਦਮੀ ਪਾਰਟੀ ਤੋਂ ਬੜੀਆਂ ਉਮੀਦਾਂ ਨੇ ਕਿ ਕੇਰਲਾ ਜਿਹੜੇ ਪੜ੍ਹੇ ਲਿਖੇ ਲੋਕ ਨੇ, ਕਹਿੰਦੇ ਕੇਰਲਾ ਦੀ ਤਰਜ਼ ਦੇ ਉੱਪਰ ਸਾਨੂੰ ਵੀ ਪੰਤਾਲੀ ਹਜ਼ਾਰ ਰੁਪਏ ਮਿਲੇ। ਕੀ ਪੰਤਾਲੀ ਹਜ਼ਾਰ ਰੁਪਏ ਮਿਲਣਗੇ ਭੱਤੇ ਦੇ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਨੂੰ? ਕੀ ਪੰਤਾਲੀ ਹਜ਼ਾਰ ਰੁਪਏ ਤਨਖਾਹ ਮਿਲੂਗੀ ਪੰਜਾਬ ਦੇ ਸਰਪੰਚਾਂ ਨੂੰ ਕੇਰਲਾ ਦੀ ਤਰਜ਼ ਦੇ ਉੱਪਰ? ਇਹ ਗੱਲਾਂ ਮੈਂ ਇਸ ਕਰਕੇ ਕਰ ਰਿਹਾ, ਹੋਰ ਸਰਕਾਰ ਹੁੰਦੀ ਮੈਂ ਗੱਲ ਨਹੀਂ ਸੀ ਕਰਨੀ, ਅਕਾਲੀ ਦਲ ਦੀ ਸਰਕਾਰ ਹੁੰਦੀ ਇਹ ਮੈਂ ਵੀਡੀਓ ਨਹੀਂ ਸੀ ਬਣਾਉਣੀ, ਕਾਂਗਰਸ ਦੀ ਸਰਕਾਰ ਹੁੰਦੀ ਇਹ ਮੈਂ ਵੀਡੀਓ ਨਹੀਂ ਸੀ ਬਣਾਉਣੀ, ਕਿਉਂਕਿ ਉਹਨਾਂ ਨੇ ਕਿਹਾ ਹੀ ਨਹੀਂ ਹੈ। ਇਹ ਮੁੱਦਾ ਉਠਾਇਆ ਮਾਨ ਸਾਹਿਬ ਨੇ, ਮੁੱਦਾ ਬੜਾ ਫਿੱਟ ਹੈ, ਮੁੱਦਾ ਬੜਾ ਘੈਂਟ ਹੈ, ਪੰਜਾਬ ਦਾ ਰੇਅਰ ਇੱਕ ਇਸ਼ੂ ਹੈ ਕਿ ਸਰਪੰਚਾਂ ਨੂੰ ਭੱਤੇ ਮਿਲੋ, ਹਜ਼ਾਰਾਂ ਰੁਪਈਆ ਨਾਲ ਮਿਲੇ। ਹੁਣ ਗੱਲ ਇਸ ਕਰਕੇ ਕਰ ਰਹੇ ਹਾਂ ਕਿ ਮਾਨ ਸਾਹਿਬ ਤਾਂ ਖੁਦ ਕਹਿੰਦੇ ਹੁੰਦੇ ਸੀ ਕਿ ਅਸੀਂ ਦਵਾਂਗੇ। ਹੁਣ ਪੰਚਾਇਤੀ ਚੋਣਾਂ ਹੋਣ ਵੀ ਵਾਲੀਆਂ ਨੇ, ਕੁਝ ਕੁ ਦਿਨਾਂ ਦੇ ਵਿੱਚ ਅਨਾਉਂਸਮੈਂਟ ਹੋ ਜਾਣੀ ਹੈ। ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਕਹਿਤਾ ਕਿ ਅਸੀਂ ਸਤੰਬਰ ਦੇ ਵਿੱਚ ਚੋਣ ਅਸੀਂ ਕਰਾਵਾਂਗੇ। ਸਰਕਾਰ ਦੀ ਵਾਰਡਬੰਦੀਆਂ ਕੰਪਲੀਟ ਹੋ ਚੁੱਕੀਆਂ ਨੇ, ਚੋਣ ਰਾਜ ਕਮਿਸ਼ਨ ਤਿਆਰ ਹੈ, ਹਦਾਇਤਾਂ ਦੀ ਉਡੀਕ ਕਰ ਰਹੇ ਨੇ, ਪੰਜਾਬ ਦਾ ਪੰਚਾਇਤੀ ਵਿਭਾਗ ਤਿਆਰ ਹੈ, ਮੁੱਖ ਮੰਤਰੀ ਤਿਆਰ ਨੇ ਕਿ ਗੱਲ ਇਸ ਕਰਕੇ ਕਰ ਰਹੇ ਹਾਂ ਨਾ ਕੁਝ ਹੋਣ ਦੇ ਬਾਵਜੂਦ ਕਿ ਮੁੱਖ ਮੰਤਰੀ ਆਪਣੀ ਕਹੀ ਗੱਲ ਨੂੰ ਇਸ ਵਾਰ ਪੁਗਾਉਣਗੇ, ਕਿ ਉਹ ਸਰਪੰਚਾਂ ਨੂੰ ਹਜ਼ਾਰਾਂ ਰੁਪਏ ਭੱਤੇ ਦੇ ਕੇ ਦਿਖਾਉਣਗੇ। ਇਹ ਜਦੋਂ ਵੀ ਹੋਊਗਾ ਦੋਸਤੋ, ਪੰਜਾਬ ਦੇ ਵਿੱਚ ਚੰਗਾ ਕਦਮ ਹੋਊਗਾ। ਚੈਨਲ ਕਰ ਲਓ ਸਬਸਕ੍ਰਾਈਬ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ।